ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਮਹਿਮਾ ਪੰਡੋਰੀ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਜਲਦ ਹੱਲ ਕਰਵਾਉਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਪਿੰਡ ਦੇ ਸਾਰੇ ਕੰਮ ਪੂਰੇ ਹੋ ਚੁੱਕੇ ਹਨ ਅਤੇ ਕੁਝ ਲੋਕਾਂ ਦੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਵੀ ਜਲਦ ਹੱਲ ਕੀਤਾ ਜਾਵੇਗਾ। ਇਸ ਮੌਕੇ ਤੇ ਸਰਪੰਚ ਮੇਜਰ ਸਿੰਘ ਸੁਖਸਾਹ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨਵੀਰ ਸਿੰਘ ਨੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ BDPO madam Lakhbir Kaur, Kuldeep Singh, member Charanjit Singh, member Harjeet Singh, member Shamsher Singh, member Rajwinder Kaur ਅਤੇ ਵੱਡੀ ਗਿਣਤੀ ਵਿੱਚ ਪਿੰਡ ਦੇ ਵਾਸੀ ਮੌਜੂਦ ਰਹੇ।
ਇਹ ਤਾਂ ਸਾਰੀਆਂ ਤੁਸੀਂ ਓਪਨ ਸੁਣ ਲਈਆਂ, ਜਿੰਨੀਆਂ ਕੁ ਦੱਸੀਆਂ ਅੱਧੀਆਂ ਉਹਨਾਂ ਚੋਂ ਪਹਿਲਾਂ ਹੀ ਹੋ ਚੁੱਕੀਆਂ ਔਰ ਖੁਦ ਜਿਹੜੇ ਅਫਸਰ ਆ ਬੀਡੀਓ ਸਾਹਿਬ ਉਹ ਲਿਖ ਕੇ ਲਿਆਏ ਹੋਏ ਸੀ। ਠੀਕ, ਜਿੰਨੀ ਜਿੰਨੀਆਂ ਸੁਣੀ ਜਾਂਦੀਆਂ ਉਹ ਤੋਂ ਜਿਹੜੀਆਂ ਪਹਿਲਾਂ ਹੱਲ ਹੋਣੀਆਂ ਨੂੰ ਪ੍ਰੈਫਰੈਂਸ ਦੇ ਆਧਾਰ ਤੇ ਉਹਨਾਂ ਨੂੰ ਪਹਿਲਾਂ ਅਸੀਂ ਕਰਦੇ ਹਾਂ। ਇਹ ਤੁਹਾਨੂੰ ਵੀ ਪਤਾ ਕਿ ਕੋਈ ਕੰਮ ਰੁਕਦੇ ਨਹੀਂ, ਸਾਰੇ ਹੀ ਪਿੰਡਾਂ 'ਚ ਕੰਮ ਲਗਭਗ ਚਾਲੂ ਨੇ। ਕਿਸੇ ਪਿੰਡ 'ਚ ਐਸਾ ਨਹੀਂ ਹੈ ਕਿ ਜਿੱਥੇ ਕੰਮ ਰੁਕਣਾ। ਰੁਕੇਗਾ ਕਿਉਂ? ਇਹ ਜਿਹੜੀ ਮਾਨ ਸਰਕਾਰ ਹੈ, ਇਹ ਕਰਮਯੋਗੀ ਸਰਕਾਰ ਹੈ। ਜਿਹੜੇ ਕਰਮਯੋਗੀ ਆ ਉਹਨਾਂ ਦਾ ਕੰਮ ਹੈ ਕਰਮ ਕਰਦੇ ਰਹਿਣਾ, ਮਤ ਵੇਖਣਾ ਕਿ ਕੋਈ ਇਧਰੋਂ ਉਧਰੋਂ ਕੋਈ ਹਾਕਾਂ ਮਾਰਦਾ, ਕੋਈ ਬੋਲਦਾ ਕਿ ਜੇ ਜਿਵੇਂ ਹਾਥੀ ਦਾ ਕੰਮ ਹੈ ਨਾ, ਚਲੇ ਜਾਣਾ ਕੰਡੇ ਕੰਡੇ, ਜੋ ਮਰਜ਼ੀ ਕੋਈ ਬੋਲੀ ਜਾਵੇ ਪਰਵਾਹ ਨਹੀਂ ਕਰਨੀ। ਆਪਣਾ ਕੰਮ ਉਹ ਹੈ, ਕਰਮਯੋਗੀ ਹੈ, ਕਰਮ ਕਰਨਾ ਹੈ ਔਰ ਆਪਣਾ ਅੱਗੇ ਕਰੀ ਜਾਣਾ। ਛੋਟੀ ਛੋਟੀਆਂ ਮੁਸ਼ਕਲਾਂ, ਕਿਉਂਕਿ ਪਤਾ ਨਹੀਂ ਅਸੀਂ ਤਾਂ ਖੁਦ ਪਰੇਸ਼ਾਨ ਆ ਕਿ 70 ਸਾਲਾਂ 'ਚ ਬਣਾਇਆ ਕੀ। ਜੇ ਆਪਾਂ ਗਲੀਆਂ ਹੀ ਨਹੀਂ ਬਣਾ ਸਕੇ ਤੇ ਪਤਾ ਨਹੀਂ ਕਿੰਨੀਆਂ ਗਲੀਆਂ ਨਾਲੀਆਂ ਦੀ ਗ੍ਰਾਂਟਾਂ ਆਈਆਂ, ਉਹ ਗਈਆਂ ਕਿੱਥੇ। ਠੀਕ ਇਹੋ ਹੀ ਸਾਬਤ ਹੁੰਦਾ ਵੀ ਉਹ ਪਿਛਲੀਆਂ ਜਿਹੜੀਆਂ ਸਰਕਾਰਾਂ ਸੀ ਉਹ ਆਪਣੀਆਂ ਜੇਬਾਂ ਹੀ ਭਰਦੇ ਰਹੇ ਨੇ, ਲੋਕਾਂ ਦੇ ਜਿਹੜੇ ਕੰਮ ਕਰਨ ਵਾਲੇ ਸੀ ਉਧਰ ਉਹਨਾਂ ਖਿਆਲ ਹੀ ਨਹੀਂ ਦਿੱਤਾ। ਇਸ ਕਰਕੇ ਸਾਡੇ ਵਾਸਤੇ ਕੰਮ ਬਹੁਤੇ ਖੜੇ ਖੜੇ ਨੇ, ਕਿਉਂਕਿ ਅਸੀਂ ਕੰਮ ਸ਼ੁਰੂ ਕੀਤੇ ਹੋਏ। ਤੁਸੀਂ ਦੇਖਿਆ ਜੇ ਜੇਠੂ ਵਾਲਾ ਆਪਾਂ, ਉਹ ਪਤਾ ਨਹੀਂ ਕਿਹੜੇ ਅੰਗਰੇਜ਼ਾਂ ਦੇ ਵੇਲੇ ਦੇ ਕਦੋਂ ਦਾ ਕਿਤੇ ਬਣਿਆ ਸੀਗਾ ਤੇ ਬਣਾਇਆ ਹੀ ਨਹੀਂ। ਹੁਣ ਉਹ ਪੁਲ ਵੀ ਬਣ ਗਿਆ। ਜਿਹੜੀ ਸੜਕ ਆ ਉਹ 10 ਫੁੱਟ ਦੀ ਸੀ, ਉਹ ਹੁਣ 18 ਫੁੱਟ ਬਣ ਰਹੀ ਆ। ਤੁਸੀਂ ਪਰਸੋਂ ਦੇਖਿਆ ਆਪਾਂ ਇੱਕੋ ਦਿਨ 'ਚ 10 ਕਰੋੜ ਦੀਆਂ ਸੜਕਾਂ ਦੇ ਨੀਂਹ ਪੱਥਰ ਰੱਖੇ ਰੱਖੇ ਨਾ। ਇਸ ਕਰਕੇ ਅਸੀਂ ਜਿੱਥੇ ਜਾਂਦੇ ਆ, ਜੋ ਸਾਡੇ ਕੋਲ ਹੋ ਸਕਦਾ ਇਸ ਵਕਤ, ਜਿੰਨੀ ਸਮਰੱਥਾ ਉਹਦੇ ਮੁਤਾਬਕ ਅਸੀਂ ਕੰਮ ਕਰੀ ਜਾਂਦੇ ਆ। ਨੇਕ ਨੀਤੀ ਨਾਲ ਚੱਲਦੇ ਆ, ਚੱਲਦੇ ਆਏ ਆ, ਚੱਲਦੇ ਰਹੇ।
ਸਭ ਤੋਂ ਪਹਿਲਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਆ ਕੇ ਸਾਡੇ ਪਿੰਡ ਵਿੱਚ ਮੁਸ਼ਕਲਾਂ ਸੁਣੀਆਂ। ਵੈਸੇ ਮੁਸ਼ਕਲ ਹੈ ਨਹੀਂ, ਨਿੱਕੀਆਂ ਨਿੱਕੀਆਂ ਮੁਸ਼ਕਲਾਂ ਨੇ, ਉਹਨਾਂ ਨੇ ਇਹ ਵਿਸ਼ਵਾਸ ਹੈ ਜਲਦ ਹੱਲ ਕਰਾਂਗੇ।
ਤੇ ਜਿਹੜਾ ਵਿਕਾਸ ਦਾ ਕੰਮ ਹੈ, 25 ਤੋਂ 30 ਲੱਖ ਦਾ ਅਸੀਂ ਕੰਮ ਕਰ ਚੁੱਕੇ ਹਾਂ ਪਿੰਡ 'ਚ। ਬਹੁਤ ਸੋਹਣਾ ਕੰਮ ਚੱਲ ਰਿਹਾ, ਪੂਰਾ ਪਿੰਡ ਸਾਡਾ ਸਹਿਯੋਗ ਦੇਣ ਡਿਆ ਵਾ ਤੇ ਵਾਹਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਕਰਦੇ ਰਵਾਂਗੇ।
ਸਭ ਤੋਂ ਪਹਿਲਾਂ ਮੀਡੀਆ ਵਾਲੇ ਵੀਰਾਂ ਨਾਲ, ਪ੍ਰੈਸ ਵਾਲਿਆਂ ਨਾਲ ਮੈਂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦਾ ਸਾਡੇ ਨਗਰ ਪਿੰਡ ਮਹਿਮਾ ਵਿਖੇ ਐਮਐਲਏ ਸਾਹਿਬ ਦੇ ਨਾਲ ਆਉਣ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਆ। ਬਾਕੀ ਮੈਂ ਸਮਝਦਾ ਕਿ ਜਿੱਥੇ ਸਾਡੇ ਇੱਕ ਬਹੁਤ ਹੀ ਸੂਝਵਾਨ ਹਲਕਾ ਵਿਧਾਇਕ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦੱਸ ਚੁੱਕੇ ਆ ਜਿੰਨੇ ਵੀ ਕੰਮ ਹੋਏ ਆ ਤੇ ਜੋ ਸਾਡੀਆਂ ਹੋਰ ਵੀ ਅੱਗੇ ਮੰਗਾਂ ਨੇ ਕੰਮ ਦੀ ਪਿੰਡ ਦੀਆਂ, ਉਹ ਸਾਰੀਆਂ ਹੀ ਇਹਨਾਂ ਨੇ ਟਰਨ ਬਾਈ ਟਰਨ ਕਰਾਈ ਜਾਣ ਡਏ ਆ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਤੁਸੀਂ ਵੀ, ਮੈਂ ਪ੍ਰੈਸ ਵਾਲਿਆਂ ਨੂੰ ਵੀ, ਵੀਰਾਂ ਨੂੰ ਕਹਿ ਸਕਦਾ ਵੀ ਤੁਹਾਡੇ ਕੋਲ ਸਮਾਂ ਮਿਲੇ, ਬੇਸ਼ੱਕ ਸਾਡੇ ਪਿੰਡ ਬਾਅਦ ਚ ਕਿਸੇ ਟਾਈਮ ਟਾਈਮ ਕੱਢ ਕੇ ਆ ਜਿਓ, ਪਿੰਡ ਦੇ ਚਾਰ ਕੋਨਿਆਂ ਤੇ ਵਿਊ ਲੈ ਲਿਓ ਕਿ ਜਿਹੜੀ ਹੁਣ 3 ਸਾਲ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਆ, ਉਹਦੇ ਵਿੱਚ ਇਹ ਕੰਮ ਜਿਹੜੇ ਆ ਹੁਣ ਤੇਜ਼ੀ ਦੇ ਨਾਲ ਹੋਣ ਡਏ ਆ ਕਿ ਜਾਂ ਪਹਿਲੀਆਂ ਸਰਕਾਰਾਂ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ 70 ਸਾਲ ਬੀਤ ਚੁੱਕੇ ਆ, ਉਦੋਂ ਹੋਏ ਸੀ। ਮੈਂ ਰਿਕੁਐਸਟ ਕਰਦਾ ਤੁਹਾਨੂੰ ਕਿ ਵਿਊ ਲਿਓ ਜ਼ਰੂਰ।
ਇੱਕ ਤੁਹਾਡੇ ਪਿੰਡ ਦਾ ਛੱਪੜ ਬੜਾ ਡੂੰਘਾ, ਪਤਾ ਨਹੀਂ ਇਹ ਮੌਤ ਦਾ ਖੂਹ ਬਣਾਤਾ ਇਹ।
ਵੇਖੋ ਜੀ, ਮੈਂ ਉਹਦੇ ਤੇ ਇਹ ਗੱਲ ਕਹੂੰਗਾ ਕਿ ਉਸੇ ਕੰਮ ਦਾ ਕਰਕੇ ਜੇ ਉਹ ਪਬਲਿਕ ਨੇ, ਪਿੰਡ ਨੇ ਸਾਡੇ ਨੇ ਇਹ ਗੱਲ ਕਹੀ ਆ ਕਿ ਉਹ ਪਿੰਡ ਕੰਮ ਗਲਤ ਹੋਇਆ, ਤੇ ਫਿਰ ਉਹਦਾ ਨਤੀਜਾ ਇਹੋ ਹੀ ਨਿਕਲਿਆ ਨਾ। ਫਿਰ ਇੱਕ ਇਮਾਨਦਾਰ ਸਰਕਾਰ ਲਿਆਉਣੀ ਸੀ, ਇਮਾਨਦਾਰ ਇਨਸਾਨ ਸਾਨੂੰ ਆਪਣੇ ਅਟਾਰੀ ਹਲਕੇ 'ਚ ਵੀ ਚਾਹੀਦੇ ਸੀ, ਜੋ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦੇ ਰੂਪ ਦੇ ਵਿੱਚ ਸਾਨੂੰ ਮਿਲੇ ਆ। ਤੇ ਫਿਰ ਉਹ ਜੇ ਛੱਪੜ ਵਾਲੀ ਗੱਲ ਸੀ ਤੇ ਉਹਦੇ ਤੋਂ ਲੋਕਾਂ ਨੇ ਨਿਰਾਸ਼ਾ ਜ਼ਾਹਿਰ ਕੀਤੀ ਤੇ ਤਾਂ ਹੀ ਦੂਜਾ ਰੁਖ ਕੀਤਾ ਨਾ, ਤੇ ਤਾਂ ਹੀ ਫਿਰ ਇਹ ਆਮ ਆਦਮੀ ਪਾਰਟੀ ਨੂੰ ਸਹਿਯੋਗ ਕੀਤਾ ਤੇ ਸਰਕਾਰ ਪੂਰੇ ਪੰਜਾਬ ਦੇ ਵਿੱਚ ਵੀ ਬਣੀ ਆ ਤੇ ਅਟਾਰੀ ਹਲਕੇ ਤੋਂ ਸਰਦਾਰ ਰਮਦਾਸ ਜੀ ਵੀ ਜਿਹੜੇ ਉਹ ਐਮਐਲਏ ਵੀ ਬਣੇ ਆ।
ਸਾਡੇ ਪਿੰਡ ਵਿੱਚ ਸਰਦਾਰ ਜਸਵਿੰਦਰ ਸਿੰਘ ਐਮਐਲਏ ਸਾਹਿਬ ਆਏ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਜਿਹੜੇ?
ਕੰਮ ਸਾਡੇ ਕੁਝ ਹੋ ਗਏ, ਅੱਧੇ ਹੋ ਗਏ, ਹੋਰ ਬਾਕੀ ਹੋਣ ਵਾਲੇ ਆ, ਉਹ ਹੋ ਜਾਣਗੇ।
ਤੇ ਕਿੱਦਾਂ ਦੇ ਲੋਕ ਅੱਜ ਮਹਿਸੂਸ ਕਰ ਰਹੇ ਆ ਅੱਜ ਐਮਐਲਏ ਸਾਹਿਬ ਨੇ ਸੁਣਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਖੁਸ਼ ਹੈ ਲੋਕੀ।
ਠੀਕ।
ਅੱਛਾ।